ਸਰ, ਇਹ ਹੀ ਕਿ ਮੈਂ ਨਾ ਕੁਛ ਆਪਣੇ ਮਾਰਕੀਟ ਦੇ ਕੰਮਾਂ ਤੋਂ ਸ਼ਾਮ ਨੂੰ ਕੋਈ 6:30 ਦੇ ਲਗਭਗ ਆਪਣੇ ਘਰ ਨੂੰ ਜਾ ਰਿਹਾ ਸੀ। ਰਸਤੇ ਵਿੱਚ ਦਿਨੇਸ਼ ਖੋਸਲਾ ਨੇ ਵੇਖਿਆ ਮੈਨੂੰ ਅੱਗੇ ਆਉਂਦਿਆਂ ਨੂੰ ਤੇ ਇਹਨੇ ਮੇਰੇ ਵਿੱਚ ਨਾ ਗੱਡੀ ਮਾਰੀ, ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਆਪਣੇ ਵੱਲੋਂ। ਤੇ ਥੋੜ੍ਹੀ ਦੇਰ ਬਾਅਦ ਜਦੋਂ ਮੈਂ ਉੱਠ ਕੇ ਇਹਨੂੰ ਪੁੱਛਿਆ, ਇਹ ਕੀ ਕਰਨ ਡਿਆ ਵਾ? ਉਹ ਇੰਨਾ ਚਿਰ ਨੂੰ ਪਿੱਛੋਂ ਇਹਦੇ ਚਾਚੇ ਤਾਏ ਦਾ ਪੁੱਤ ਆ ਹੈਪੀ ਖੋਸਲਾ, ਉਹਨੇ ਪਿੱਛੋਂ ਮੈਨੂੰ ਫੜ ਲਿਆ, ਦੋ ਤਿੰਨ ਜਣੇ ਹੋਰ ਸੀ, ਤੇ ਇਹਨੇ ਅੱਗੇ ਉਹ ਸੀਟ ਵਿੱਚੋਂ ਦਾਤਰ ਕੱਢ ਕੇ ਨਾ ਗੱਡੀ ਦੇ ਵਿੱਚੋਂ ਤੇ ਮੇਰੇ ਤੇ ਵਾਰ ਕਰਤਾ। ਇਹਨਾਂ ਨੇ ਮੈਨੂੰ ਬਹੁਤ ਕੁੱਟਿਆ ਉਸ ਦਿਨ। ਥੋੜ੍ਹੀ ਦੇਰ ਬਾਅਦ ਜਦੋਂ ਪਬਲਿਕ ਉੱਥੇ ਰੌਲਾ ਪੈ ਗਿਆ ਤੇ ਪਬਲਿਕ ਦੇ ਕੁਝ ਬੰਦਿਆਂ ਨੇ ਮੈਨੂੰ ਛਡਾਇਆ, ਨਹੀਂ ਤੇ ਇਹਨਾਂ ਵੱਲੋਂ ਕੋਈ ਕਸਰ ਨਹੀਂ ਸੀ ਹੈਗੀ ਮੈਨੂੰ ਮਾਰ ਦੇਣ ਦੀ। ਇਹ ਮੇਰੇ ਨਾਲ ਪਤਾ ਨਹੀਂ ਕਿੰਨੀ ਕੁ ਮੈਲ ਰੱਖਦਾ ਦਿਲ ਦੇ ਵਿੱਚ। ਇਹਨੇ ਅੱਗੇ ਵੀ ਮੇਰੇ ਤੇ ਝੂਠੀਆਂ ਦਰਖਾਸਤਾਂ ਸਿਟੀ ਥਾਣੇ, ਇੱਕ ਕੋਈ ਮੈਂ ਮਹਿਤੇ ਇਹਨਾਂ ਦੇ ਨਾਲ ਕੋਈ ਗੱਲਬਾਤ ਹੋਈ ਕਿਸੇ ਬੰਦੇ ਦੀ, ਉਹਦੇ ਵਿੱਚ ਵੀ ਇਹਨੇ ਮੈਨੂੰ ਇਨਵੋਲਵ ਕਰ ਦਿੱਤਾ। ਕਦੇ ਇਹ ਪੁਲਿਸ ਵਾਲਿਆਂ ਨੂੰ ਕਹਿੰਦਾ ਇਹਦੇ ਕੋਲੋਂ ਪਿਸਟਲ ਆ, ਇਹਦੇ ਕੋਲ ਦਾਤਰ ਆ ਜੀ, ਸਾਡੀਆਂ ਦੁਕਾਨਾਂ ਤੇ ਹੁੰਦਾ ਵਾ, ਸਾਨੂੰ ਧਮਕੀਆਂ ਦੇ ਕੇ ਜਾਂਦਾ। ਕਈ ਤਰ੍ਹਾਂ ਦੇ ਇਲਜ਼ਾਮ ਇਹਨੇ ਮੇਰੇ ਉੱਤੇ ਅੱਗੇ ਵੀ ਲਾਏ ਆ। ਤੇ ਆਹ ਹੁਣ ਇਹਨਾਂ ਨੇ ਜਿਸ ਦਿਨ ਦੀ ਮੇਰੇ ਸੱਟ ਲੱਗੀ, ਮੇਰੇ ਕੋਲ ਕਈ ਬੰਦੇ ਭੇਜੇ ਆ ਕਿ ਨਹੀਂ ਵੀ ਤੂੰ ਰਾਜੀਨਾਮਾ ਕਰ, ਪਰ ਮੈਂ ਰਾਜੀਨਾਮਾ ਕਾਹਦੇ ਵਾਸਤੇ ਕਰਾਂ? ਮੈਂ ਤੇ ਪ੍ਰਸ਼ਾਸਨ ਅਗਾੜੀ ਇਹੋ ਗੱਲ ਕਰਦਾ ਵਾਂ ਕਿ ਮੇਰੀ ਜੋ ਬਣਦੀ ਕਾਰਵਾਈ ਆ ਉਹ ਕੀਤੀ ਜਾਏ। ਮੈਂ ਇਹੋ ਬੇਨਤੀ ਕਰਾਂਗਾ ਬਾਰ-ਬਾਰ ਤੁਹਾਡੇ ਅੱਗੇ। ਪਰ ਅੱਜ ਕੱਲ੍ਹ 4-5 ਲੱਖ ਰੁਪਏ ਦਾ ਕੈਸ਼ ਕੰਮ ਕਰਦਾ ਵਾ। ਜੇ ਇਹਦੇ ਕੋਲੋਂ ਬਿੱਲ ਹੋਣਗੇ ਤੇ ਅੱਜ ਕੱਲ੍ਹ ਤੇ ਲੋਕੀ ਆਰਟੀਜੀਐਸ ਕਰਦੇ ਆ, ਬੜੇ ਸੌਖੇ ਕੰਮ, ਕੈਸ਼ ਤੇ ਕੋਈ ਦੁਕਾਨਦਾਰ ਰੱਖਦਾ ਹੀ ਨਹੀਂ ਆ। ਜਿਹੜਾ ਵੀ ਕਰਦਾ ਵਾ ਉਹ ਇਸ ਤਰ੍ਹਾਂ ਦੇ ਕੰਮ ਨਹੀਂ ਕਰਦਾ। ਜੇ ਇਹਨਾਂ ਦੀ 1 ਘੰਟੇ ਦੀ ਸੇਲ 5 ਲੱਖ ਰੁਪਈਆ ਵਾ, ਤੇ ਇਹਦੀ ਸਾਰੀ ਦਿਹਾੜੀ ਦੀ ਸੇਲ ਕਿੰਨੀ ਹੋਊਗੀ? ਮੈਂ ਤੇ ਬੇਨਤੀ ਕਰਾਂਗਾ ਸੇਲ ਟੈਕਸ, ਇਨਕਮ ਟੈਕਸ ਮਹਿਕਮੇ ਨੂੰ ਕਿ ਇਹਦੇ ਤੇ ਜੋ ਬਣਦੀ ਕਾਰਵਾਈ ਹੈ ਇਹਦੀ ਤੇ ਕੀਤੀ ਜਾਵੇ। ਬਸ ਮੇਰੀ ਤੇ ਇਹੋ ਬੇਨਤੀ ਹੈ ਜੀ ਤੁਹਾਡੇ ਅੱਗੇ, ਜੋ ਮੇਰੀ ਬਣਦੀ ਕਾਰਵਾਈ ਆ ਉਹ ਹੋਣੀ ਚਾਹੀਦੀ ਹੈ। ਕੋਈ ਸੱਚਾਈ ਨਹੀਂ ਹੈਗੀ ਇਹ ਚੀਜ਼। ਕਹਿਣ ਦੀ ਕਿਹੜੀ ਗੱਲ ਆ, ਭਾਵੇਂ 10 ਤੋਲੇ ਦੀ ਕਹਿ ਦੇ। ਮੈਂ ਵੀ ਕਹਿ ਸਕਦਾ ਮੇਰੇ ਕੋਲ ਚੈਨੀ ਹੈ, ਮੈਂ ਵੀ ਕਹਿ ਸਕਦਾ ਮੈਂ ਕੈਸ਼ ਲੈ ਕੇ ਮਾਰਕੀਟ ਚੋਂ ਲੰਘਣ ਡਿਆ, ਇਹਨਾਂ ਨੇ ਮੈਨੂੰ ਘੇਰ ਲਿਆ। ਪਰ ਜਿਹੜੀਆਂ ਗੱਲਾਂ ਬਣਦੀਆਂ ਹੀ ਨਹੀਂ, ਜਿਹੜੀਆਂ ਗੱਲਾਂ ਦਾ ਤੁੱਕ ਨਹੀਂ ਬਣਦਾ, ਕਾਹਦੇ ਵਾਸਤੇ ਕਰਨੀਆਂ? ਮੈਂ ਤੇ ਇਹੋ ਬੇਨਤੀ ਕਰਾਂਗਾ ਐਸਐਸਪੀ ਸਾਹਿਬ ਅਗਾੜੀ, ਪੁਲਿਸ ਪ੍ਰਸ਼ਾਸਨ ਅਗਾੜੀ ਕਿ ਮੇਰੀ ਜੋ ਬਣਦੀ ਕਾਰਵਾਈ ਉਹ ਕੀਤੀ ਜਾਵੇ।